ਆਪਦੀਆਂ ਫੌਜਾਂ ਨੂੰ ਪਿੱਛੇ ਲਿਆਓ, ਬਿਆਸ ਤੇ ਲਿਆਓ, ਸੈਕਿੰਡ ਡਿਫੈਂਸ ਲਾਈਨ ਬਣਾਓ, ਅੰਮ੍ਰਿਤਸਰ ਤਾਂ ਆਪਣੇ ਹੱਥੋਂ ਗਿਆ, ਹੁਣ ਦਿੱਲੀ ਬਚਾ ਲਓ। ਜਨਰਲ ਹਰਬਖਸ਼ ਸਿੰਘ ਕਹਿੰਦੇ ਆਪਦੀ ਕਿਤਾਬ ਚੋਂ ਲਿਖਦੇ ਨੇ ਵੀ ਮੈਂ ਹੱਕਾ ਬੱਕਾ ਰਹਿ ਗਿਆ ਉਹਨਾਂ ਦੀ ਇਹ ਗੱਲ ਸੁਣ ਕੇ। ਉਹ ਕਹਿੰਦੇ ਨੇ ਕਿ ਮੈਂ ਇਹ ਆਰਡਰ ਤੁਹਾਡਾ ਨਹੀਂ ਮੰਨ ਸਕਦਾ, ਮੈਨੂੰ ਲਿਖਤੀ ਰੂਪ 'ਚ ਦੇ ਦਿਓ। ਫੋਨ ਤੇ ਉਹਨਾਂ ਦੀ ਬਹਿਸਬਾਜ਼ੀ ਵੀ ਹੁੰਦੀ ਹੈ। ਉਸੇ ਰਾਤ ਫਿਰ ਜਨਰਲ ਚੌਧਰੀ ਅੰਬਾਲਾ ਆਉਂਦੇ ਨੇ, ਤਾਂ ਅੰਬਾਲਾ ਕਹਿੰਦੇ ਇਹਨਾਂ ਦੀ ਬਹੁਤ ਜ਼ਿਆਦਾ ਬਹਿਸਬਾਜ਼ੀ ਹੁੰਦੀ ਆ। ਉੱਥੇ ਉਹਨਾਂ ਨੇ ਫੈਸਲਾ ਮੰਨਣ ਤੋਂ ਮਨਾ ਕਰਤਾ, ਕਹਿੰਦੇ ਮੈਂ ਨਹੀਂ ਆਪਦੀਆਂ ਫੌਜਾਂ ਪਿੱਛੇ ਲਿਆਉਂਦਾ। ਇੰਨਾ ਵੱਡਾ ਰਿਸਕ ਦੇਖੋ, ਇੱਕ ਆਰਮੀ ਦਾ ਚੀਫ, ਆਰਮੀ ਦਾ ਸਭ ਤੋਂ ਵੱਡਾ ਅਫਸਰ ਕਹਿ ਰਿਹਾ ਕਿ ਫੌਜਾਂ ਪਿੱਛੇ ਲਿਆਓ, ਤੇ ਇਹ ਕਹਿੰਦੇ ਮੈਂ ਨਹੀਂ ਲੈ ਕੇ ਆਉਣੀਆਂ। ਉਹਨਾਂ ਨੇ ਜਿਹੜੀ ਉੱਥੇ ਗੱਲ ਕਹੀ ਨਾ, ਉੱਥੋਂ ਆਪਾਂ ਉਹਨਾਂ ਦੀ ਭਾਵਨਾ ਸਮਝ ਸਕਦੇ ਹਾਂ। ਉਹ ਕਹਿੰਦੇ 17 ਸਾਲ ਪਹਿਲਾਂ ਅਸੀਂ ਪੰਜਾ ਸਾਹਿਬ, ਅਸੀਂ ਨਨਕਾਣਾ ਸਾਹਿਬ ਗਵਾ ਲਿਆ, ਹੁਣ ਮੈਂ ਸਿੱਖਾਂ ਦੇ ਹੱਥੋਂ ਦਰਬਾਰ ਸਾਹਿਬ ਨਹੀਂ ਜਾਣ ਦਿੰਦਾ। ਆਰਮੀ ਚੀਫ ਨੂੰ ਸਿੱਧਾ ਮੂੰਹ ਤੇ ਜਵਾਬ ਦਿੱਤਾ, ਜੰਗ ਦੇ ਮੈਦਾਨ 'ਚ ਮੈਂ ਆਪ ਜਾਊਂਗਾ, ਮੈਂ ਦੇਖੂੰਗਾ ਸਥਿਤੀ, ਫਿਰ ਮੈਂ ਫੈਸਲਾ ਲਵਾਂਗਾ। ਉਹਨਾਂ ਦੇ ਨਾਲ ਕੌਣ ਸੀ? ਉਹਨਾਂ ਦੇ ADC ਸੀਗੇ ਕੈਪਟਨ ਅਮਰਿੰਦਰ ਸਿੰਘ, ਜਿਹੜੇ ਮੁੱਖ ਮੰਤਰੀ ਵੀ ਰਹੇ ਨੇ। ਉੱਥੇ ਉਹ ਐਸਾ ਜੋਸ਼ ਭਰਦੇ ਨੇ ਆਪਦੀ ਫੌਜ 'ਚ ਕਿ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪੈਂਦੀ ਆ। ਪਾਕਿਸਤਾਨ ਦੇ ਇੰਨੇ ਟੈਂਕ ਇਹਨਾਂ ਨੇ ਤਬਾਹ ਕੀਤੇ, ਇੰਨੇ ਟੈਂਕ ਫੜੇ ਕਿ ਥੱਕ ਕੇ ਪਾਕਿਸਤਾਨ ਨੂੰ ਸੀਜ਼ ਫਾਇਰ ਦਾ ਐਲਾਨ ਕਰਨਾ ਪਿਆ। ਸੀਜ਼ ਫਾਇਰ ਮਤਲਬ ਯੁੱਧਬੰਦੀ, ਵੀ ਅਸੀਂ ਯੁੱਧ ਖਤਮ ਕਰਨਾ ਚਾਹੁੰਦੇ ਹਾਂ। 65 ਦੀ ਜੰਗ ਹਾਰਨ ਤੋਂ ਬਾਅਦ ਪਾਕਿਸਤਾਨ ਦੇ ਰਾਸ਼ਟਰਪਤੀ ਜਨਰਲ ਆਯੂਬ ਖਾਨ ਦਾ ਬਿਆਨ ਆਉਂਦਾ ਹੈ, ਕਹਿੰਦੇ ਜੇ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਚੱਟਾਨ ਬਣ ਕੇ ਸਾਡੀਆਂ ਫੌਜਾਂ ਸਾਹਮਣੇ ਨਾ ਖੜਦੇ ਤਾਂ ਅਸੀਂ ਇਹ ਜੰਗ ਨਾ ਹਾਰਦੇ। ਸੋਚੋ, ਜਿਹੜਾ ਵੈਰੀ ਆ ਉਹ ਵੀ ਕ੍ਰੈਡਿਟ ਦਿੰਦਾ ਹੈ ਤੇ ਅਸੀਂ ਭੁੱਲੇ ਬੈਠੇ ਹਾਂ। ਹਿੰਦੁਸਤਾਨ ਵੀ ਭੁੱਲ ਗਿਆ ਉਹਨਾਂ ਨੂੰ ਇੱਕ ਤਰੀਕੇ ਨਾਲ, ਪੰਜਾਬੀ ਵੀ ਭੁੱਲ ਗਏ, ਸਭ ਤੋਂ ਵੱਡੀ ਗੱਲ ਆ ਸਿੱਖ ਵੀ ਭੁੱਲ ਗਏ। ਪਤਾ ਹੀ ਨਹੀਂ ਹੋਣਾ ਇਹ ਚੀਜ਼, ਸਾਨੂੰ ਪਤਾ ਹੋਣਾ ਚਾਹੀਦਾ। ਜਿਨ੍ਹਾਂ ਨੇ ਆਪਦੀ ਜਾਨ ਤੇ ਖੇਡ ਕੇ ਐਡੇ ਵੱਡੇ ਵੱਡੇ ਫੈਸਲੇ ਲੈ ਕੇ ਸਾਡੀ ਕੌਮ ਨੂੰ ਇੱਕ ਰਾਹ ਦਿਖਾਇਆ। ਭਾਰਤ ਦੇ 3000 ਜਵਾਨ ਸ਼ਹੀਦ ਹੁੰਦੇ ਆ, ਪਾਕਿਸਤਾਨ ਦੇ 3800 ਜਵਾਨ ਸ਼ਹੀਦ ਹੁੰਦੇ ਆ। 540 ਵਰਗ ਕਿਲੋਮੀਟਰ ਤੇ ਪਾਕਿਸਤਾਨ ਕਬਜ਼ਾ ਕਰਦਾ ਹੈ ਇੰਡੀਆ ਦੇ, ਔਰ ਇੰਡੀਆ ਪਾਕਿਸਤਾਨ ਦੇ 1920 ਵਰਗ ਕਿਲੋਮੀਟਰ ਤੇ ਕਬਜ਼ਾ ਕਰਦਾ ਹੈ। ਟੈਂਕ ਉਹਨਾਂ ਦੇ ਜ਼ਿਆਦਾ ਬਰਬਾਦ ਕਰਦੇ ਆ ਇੰਡੀਆ ਵਾਲੇ। ਜੇ ਅੰਮ੍ਰਿਤਸਰ ਹੱਥ ਚੋਂ ਨਿਕਲ ਜਾਂਦਾ ਤਾਂ ਸਿਰਫ ਦਰਬਾਰ ਸਾਹਿਬ ਨਹੀਂ, ਖੇਮਕਰਨ, ਗੋਇੰਦਵਾਲ, ਤਰਨਤਾਰਨ, ਖਡੂਰ ਸਾਹਿਬ, ਪਤਾ ਹੀ ਨਹੀਂ ਕਿੰਨੇ ਗੁਰੂ ਘਰ ਆਪਣੇ ਹੱਥੋਂ ਜਾਣੇ ਸੀਗੇ। ਇੱਕ ਬਹਾਦਰੀ ਦਾ ਤੁਹਾਨੂੰ ਇਹਨਾਂ ਦਾ ਕਿੱਸਾ ਹੋਰ ਦੱਸਦਾ ਮੈਂ। ਇਹ ਜੰਗ ਤੋਂ ਕਾਫੀ ਟਾਈਮ ਪਹਿਲਾਂ ਜਦੋਂ ਵਿਸ਼ਵ ਯੁੱਧ ਹੋਇਆ ਤਾਂ ਇਹ ਉਹ ਵਿਸ਼ਵ ਯੁੱਧ 'ਚ ਹਿੱਸਾ ਲੈ ਰਹੇ ਸੀ। ਇਹ ਸੀਗੇ ਮਲੇਸ਼ੀਆ, ਤੇ ਜਾਪਾਨ ਨੇ ਇਹਨਾਂ ਨੂੰ ਬੰਦੀ ਬਣਾ ਲਿਆ ਸੀਗਾ ਤੇ 2.5 ਸਾਲ ਤਸ਼ੱਦਦ ਕਰੀ ਗਏ ਇਹਨਾਂ ਤੇ। ਇਹਨਾਂ ਦੇ ਸਿਰ 'ਚ ਕਹਿੰਦੇ ਇੱਕ ਸਟੀਲ ਦਾ ਟੁਕੜਾ ਮਰਦੇ ਦਮ ਤੱਕ ਰਿਹਾ, ਡਾਕਟਰ ਕੱਢ ਨਹੀਂ ਪਾਏ। ਇੱਕ ਬਿਮਾਰੀ ਹੋ ਗਈ ਸੀ ਇਹਨਾਂ ਨੂੰ।